ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸਵੇਰ ਦੇ ਸਾਢੇ ਬਾਰਾਂ, ਇੱਕ ਵੱਜ ਗਏ ਨੇ। ਕੰਮ ਆਪਾਂ ਸਵੇਰੇ ਕਰ ਲਿਆ ਸੀ ਡਨ। ਨਵੂ ਸਕੂਲ ਤਿਆਰ ਕਰਨ ਤੋਂ ਪਹਿਲਾਂ ਹੀ ਕੰਮ ਸਾਰਾ ਹੋ ਗਿਆ ਸੀ, ਝਾੜੂ ਪੋਚਾ ਸਾਰਾ ਹੀ ਕੰਮ ਹੋ ਗਿਆ ਸੀ। ਤੇ ਵੀਡੀਓ ਮੇਰੇ ਕੋਲ ਬਣਦੀ ਨਹੀਂ ਆ ਕਿਉਂਕਿ ਮਨਕਿਰਤ ਫੋਨ ਫੜ ਲੈਂਦਾ, ਮਨਕਿਰਤ ਮੈਨੂੰ ਫੋਨ ਨਹੀਂ ਦਿੰਦਾ, ਉਹ ਚਲਾਉਂਦਾ ਰਹਿੰਦਾ ਹੈ। ਤੇ ਜਿਵੇਂ ਤੁਹਾਨੂੰ ਮੈਂ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ ਵੀ ਮੇਰੀ ਵੱਡੀ ਨਨਾਣ ਨੇ ਆਉਣਾ ਵਾ, ਤੇ ਉਹਦੇ ਬੇਟੇ ਨਹੀਂ ਸੀ ਠੀਕ, ਉਹਨਾਂ ਨੂੰ ਬੁਖਾਰ ਹੋ ਗਿਆ ਸੀ ਤੇ ਉਹ ਅੱਜ ਆਉਣ ਡਈ ਆ, ਬਸ ਪਹੁੰਚਣ ਹੀ ਵਾਲੀ ਆ, ਪਛੀਏ ਪਹੁੰਚ ਗਏ ਆ। ਤੇ ਆਪਾਂ ਤਿਆਰ ਕੰਮ ਕਰ ਲਿਆ ਇੱਧਰ ਪਕੌੜਿਆਂ ਦਾ, ਸਮਾਨ ਸਮੂਨ ਘੋਲ ਲਿਆ ਵਾ, ਚਾਹ ਚੂਹ ਬਣਾ ਲਈ ਆਪਾਂ, ਤੇ ਵੇਸਣ ਵੀ ਘੋਲ ਲਿਆ ਵਾ, ਤੇਲ ਧਰਿਆ ਵਾ ਬਸ। ਤੇ ਕੱਲ੍ਹ ਆਪਾਂ ਛੋਟੀ ਨਨਾਣ ਕੋ ਪਕੌੜੇ ਖਾ ਕੇ ਆਏ ਸੀ, ਅੱਜ ਆਪਾਂ ਵੱਡੀ ਨਨਾਣ ਨੂੰ ਪਕੌੜੇ ਖਵਾ ਲੈਣੇ ਆ। ਤੇ ਬਸ ਹੁਣ ਬਣਾਉਣ ਲੱਗੀ ਆ ਜੀ ਪਕੌੜੇ। ਵੇਖ ਸਕਦੇ ਜੇ ਵੇਸਣ ਮੈਂ ਘੋਲਿਆ ਵਾ, ਤੇਲ ਆਪਣਾ ਤੱਤਾ ਹੋ ਗਿਆ ਵਾ, ਹੋ ਹੀ ਗਿਆ ਵਾ, ਬਸ ਇੱਕ ਵਾਰੀ ਇਹਨੂੰ ਬੰਦ ਕਰਨਾ ਹੁਣ, ਕਿਉਂਕਿ ਤੇਲ ਨੂੰ ਇੱਕ ਵਾਰੀ ਲੂਹ ਲੈਣਾ ਚਾਹੀਦਾ, ਵਿੱਚ ਨਾ ਕੌੜ ਜਿਹੀ ਪੈਣ ਡਈ ਸੀ ਅੱਖਾਂ ਨੂੰ, ਫਿਰ ਮੈਂ ਕਿਹਾ ਇਹਨੂੰ ਇੱਕ ਵਾਰੀ ਲੂਹ ਲਾਂ, ਫਿਰ ਇਹਨੂੰ ਠੰਡਾ ਕਰਾਂਗੇ ਥੋੜ੍ਹਾ ਜਿਹਾ, ਯਕਦਮ ਪਾਏ ਤੇ ਫਿਰ ਸੜ ਜਾਣੇ ਆ। ਤੇ ਅੱਜ ਨਾਲ ਚਾਹ ਹੀ ਆ, ਚਟਨੀ ਮੈਂ ਬਣਾਈ ਨਹੀਂ ਕੋਈ, ਨਾ ਮੈਂ ਖੱਟੀ ਬਣਾਈ ਨਾ ਮੈਂ ਮਿੱਠੀ ਬਣਾਈ ਹੈ ਚਟਨੀ। ਤੇ ਅੱਜ ਬਸ ਚਾਹ ਨਾਲ ਹੀ ਪਕੌੜੇ ਚੱਲਣਗੇ। ਤੇ ਬਣੇ ਰਹੋ ਨਾਲ ਨਾਲ, ਕਿਉਂਕਿ ਬਾਅਦ ਵਿੱਚ ਆਪਾਂ ਸ਼ਹਿਰ ਵੀ ਜਾਣਾ ਵਾ, ਉਹ ਵੀ ਵਿੱਚ ਕਲਿੱਪਾਂ ਐਡ ਕਰਾਂਗੇ, ਰਮਦਾਸ ਜਾਣਾ ਵਾ। ਤੇ ਬਣੇ ਰਹੋ ਨਾਲ ਨਾਲ, ਮਿਲਦੇ ਹਾਂ।
ਮੰਮਾ ਮੰਗੇ ਪੋਲੇ।
ਹਾਂਜੀ, ਪਕੌੜੇ ਬਣਨ ਲੱਗੇ। ਭੂਈ ਆ ਗਈ ਆ?
ਮੰਮਾ ਫੇਰ ਖਾਈ ਦਵੀਆ।
ਫਰੈਂਚ ਫਰਾਈਜ਼
ਹਾਂ, ਉੱਤੇ ਖਾ ਦੇ ਮੈਨੂੰ।
ਉੱਤੇ ਕੁਛ ਨਹੀਂ, ਉੱਤੇ ਤੇਲ ਬੜਾ ਗਰਮ ਆ ਪੁੱਤ, ਇੱਧਰੋਂ ਇੱਧਰੋਂ ਪਹਿਲਾਂ ਉੱਤੇ ਮੈਂ ਵਿਖਾ ਦਿੰਦੀ ਆ, ਤੇਲ ਬਹੁਤ ਗੰਮਾ ਵੇ, ਉਹ ਵੇ ਤੇਲ ਗੰਮ ਹੋ ਗਿਆ।
ਮੈਂ ਉੱਤੇ ਖਾ ਦੇ। ਓਏ, ਪੋਲੇ ਕਿੱਥੇ ਆ?
ਪਕੌੜੇ ਪਾਉਣ ਲੱਗੀ ਆ, ਤੇਲ ਗਰਮ ਹੋ ਗਿਆ, ਉਹਨੂੰ ਮੈਂ ਬੰਦ ਕੀਤਾ, ਇੱਕ ਮਿੰਟ ਠੰਡਾ ਹੋ ਜਾਏਗਾ ਨਾ ਥੋੜ੍ਹਾ ਜਿਹਾ, ਤੇ ਮੈਂ ਲਿਆ ਬਣਾਵਾਂ ਪਕੌੜੇ। ਹੱਥ ਛੱਡ ਮੇਰਾ, ਇਹ ਹੱਥ ਨਾਲ ਪਕੌੜੇ ਬਣਨੇ ਆ।
ਨਹੀਂ। ਨਹੀਂ ਨਹੀਂ ਨਹੀਂ।
ਚਲੋ, ਅੱਜ ਮੰਨ ਕੇ ਨਵੂ ਦੇ ਸਕੂਲੋਂ ਫੋਨ ਆਇਆ ਵਾ ਵੀ ਜੇ ਤੁਸੀਂ ਇਹਦੀ ਐਡਮਿਸ਼ਨ ਕਰਵਾਈ ਆ ਤੇ ਇਹਨੂੰ ਸਕੂਲ ਭੇਜਿਆ ਕਰੋ।
ਆ ਉੱਤੇ ਖਾ ਦੇ ਮੈਨੂੰ, ਉੱਤੇ ਖਾ ਦੇ।
ਨਹੀਂ ਪੁੱਤ, ਉੱਤੇ ਤੇਲ ਬੜਾ ਗਰਮ ਆ। ਉਹੀ ਮੀਨਾ ਹੋਣੀ ਆ ਗਏ, ਉਹੀ ਆ ਗਏ।
ਆ ਗਏ?
ਹਾਂ, ਆ ਗਏ, ਆ ਗਏ, ਜਾਓ। ਤੇ ਤੇਲ ਆਪਣਾ ਹੋ ਗਿਆ ਲਗਭਗ ਠੰਡਾ, ਤੇ ਪਾਈਏ ਜੀ ਪਕੌੜੇ। ਬਹੁਤ ਗਰਮ ਆ ਤੇਲ। ਪਤਾ ਨਹੀਂ ਇਹ ਤੇਲ ਅੱਖਾਂ ਨੂੰ ਇੰਨਾ ਪੈਣ ਡਿਆ ਵਾ, ਮੇਰੀਆਂ ਅੱਖਾਂ 'ਚੋਂ ਪਾਣੀ ਵਗਣ ਡਿਆ।
ਬਸ ਜ਼ਿਆਦਾ ਨਹੀਂ ਪੈਣੇ। ਲਓ ਜੀ, ਪਕੌੜੇ ਆਪਣੇ ਪਾਏ ਆ ਤੇ ਪਰੌਣੇ ਵੀ ਆ ਗਏ ਆ। ਉਹ ਬਲਰ ਹੋ ਗਿਆ। ਹਾਂ, ਪਰੌਣੇ ਵੀ ਆ ਗਏ ਬਾਹਰ। ਲਓ ਜੀ, ਆਪਾਂ ਤੁਰ ਪਏ ਆ ਰਮਦਾਸ ਨੂੰ ਤੇ ਅੰਕਲ ਦੀ ਦੁਕਾਨ ਤੇ ਖਲੋਤੇ ਆ, ਹਨਾ ਮਨਕਿਰਤ?
ਹਮ ਕੋਈ ਜਾਏਗੀ ਅੱਗੇ।
ਤੇ ਅੱਜ ਧੁੱਪ ਲੱਗ ਗਈ ਆ ਬੜੀ ਵਧੀਆ। ਲਓ ਜੀ, ਦੁਕਾਨ ਤੇ ਪਹੁੰਚ ਗਏ ਹਾਂ, ਹੁਣ ਵੇਖਦੇ ਆ ਸੂਟ। ਲੈ ਲਓ ਜੀ,
ਦੋ ਹਜ਼ਾਰ ਦਿਨ ਤੱਕ ਦਿਖਾ ਦੋ ਤੇ ਪੰਦਰਾਂ ਫੁੱਟ ਉੱਪਰ ਉੱਪਰ ਦਿਖਾ ਦੋ।
ਕਲਰ ਦਾ ਦੇ ਉਹ ਜਿਹੜਾ ਪਿਆ ਉਦਾਂ ਦਾ ਨਹੀਂ। ਲਓ ਜੀ, ਹੁਣ ਵੇਖਦੇ ਆ ਸੂਟ।
ਮੰਮਾ, ਤੇ ਕੌਣ ਲੱਸੀ ਲਾਉਂਦੇ ਆ?
ਹਾਂਜੀ ਪੁੱਤ, ਕਿੱਥੇ ਆ?
ਇੱਥੇ ਤੇ ਕੌਣ ਲੱਸੀ ਲਾਉਂਦੇ ਆ?
ਕੋਈ ਕੋਈ ਨਹੀਂ ਲਾਉਂਦੇ।
ਹਾਂ,
ਵਰੀ ਨਿਕਲਦੀ ਲੱਗਦਾ ਕਿਸੇ ਦੀ ਹਨਾ, ਵਰੀ ਨਿਕਲੀ ਵੀ ਏਦਾਂ ਲੱਗਦਾ ਨਾ। ਵੀ ਨਾ ਉਦਾਂ ਦਾ ਸੂਟ ਕਿੰਨਾ ਸੋਹਣਾ ਲੱਗਦਾ ਨਾ, ਜਿਹੜਾ ਉਹ ਉੱਪਰ ਟੰਗਿਆ ਸਭ ਤੋਂ ਉੱਪਰ। ਹਾਂ ਹਾਂਜੀ, ਇਹਨਾਂ ਨੇ ਵੇਖਣਾ ਸੂਟਾਂ ਦਾ।
ਕਿਹੜਾ ਵਾ?
ਪਹਿਲਾ ਸੂਟ ਆ ਗਿਆ ਮਨਕੀਰਤ ਮੀਨਾ ਪੂਈ ਦਾ, ਪ੍ਰਿੰਟ ਰੰਗਾ
ਬਲੂ ਕਲਰ ਚ ਆਇਓ।
ਨੂੰ ਕੀ ਹੁੰਦਾ ਵਾ?
ਬਲੂ ਬਲੂ ਹੁੰਦਾ ਏ।
ਮੈਂ ਕਰ ਲੈਂਦਾ ਵਾ।
ਨਹੀਂ, ਤੇਰੇ ਨਾਲ ਕਲਰ ਨਹੀਂ ਹੈਗਾ।
ਹਾਂ, ਕਿਹਦੇ ਨਾਲ? ਮੇਰੇ ਨਾਲ ਦਾ ਨਹੀਂ ਇਦਾਂ ਦਾ ਮੈਂ ਲਿਆ।
ਹਮ, ਨਹੀਂ,
ਕਿਹਦੇ ਨਾਲ ਦਾ?
ਉਹ ਕਲਰ
ਦੇਖੋ,
ਇੱਕ ਉਹ ਹੀ ਆਇਆ ਫਿਰ ਬਲੂ।
ਨਹੀਂ, ਇਹਦੇ ਚ ਨਹੀਂ।
ਕਿਹਦੇ ਚ?
ਹਾਂਜੀ ਹਾਂਜੀ, ਨੇਵੀ ਬਲੂ ਦਿਖਾ।
ਨੇਵੀ ਬਲੂ
ਬਲੂ ਕਿੰਨੇ ਤਰ੍ਹਾਂ ਦੇ ਤੁਹਾਨੂੰ ਬਲੂ। ਨਹੀਂ, ਉਹ ਉਹ ਕਲਰ ਉਹ
ਆ ਲੈ ਫਿਰ ਨੇਵੀ ਚ ਆਇਆ ਈ ਹੁਣ।
ਹਾਂਜੀ, ਇੱਥੇ ਦਾ
ਇਹ ਤਾਂ ਕੁਛ ਜ਼ਿਆਦਾ ਹੀ ਨੀਲਾ ਨੀਲਾ ਜਿਹਾ ਹੋ ਗਿਆ।
ਇਹ ਨੀਲਾ ਜਿਹਾ ਜ਼ਿਆਦਾ ਨਹੀਂ, ਇੱਕ ਹੋਰ ਹੁੰਦਾ ਇਹਨੂੰ।
ਸ਼ਾਈਨਿੰਗ ਜੀ ਚ ਦਿਖਾਉਣਾ ਹੈ, ਸ਼ਾਈਨਿੰਗ ਜੀ ਚ ਵੇਖ ਲਾ ਮੀਨਾ। ਚਨਾਉਣ ਦਾ ਦੁਪੱਟਾ ਨਾਲ।
ਦੋ ਤਰ੍ਹਾਂ ਦੇ, ਦੋ ਤਿੰਨ
ਮੈਂ ਵੀ ਫੋਟੋ ਖਿੱਚੂ।
ਉਹ ਵੀ ਬੱਚੇ ਉਹ
ਤਰ੍ਹਾਂ ਦਾ ਬਲੂ, ਬਲੂ ਦੋ ਤਿੰਨ ਤਰ੍ਹਾਂ ਦਾ ਹੁੰਦਾ ਨਾ।
ਲਓ ਜੀ, ਇੱਕ ਉਹ ਆਇਆ ਜੇ
ਮੰਮਾ, ਇਹ ਕੀ ਆ? ਤੇਈ
ਪੋਨੀ।
ਪੋਨੀ ਨਹੀਂ ਆ ਤੇ ਗੁੱਤਾ ਵਾ, ਗੁੱਤਾ।
ਉਹ ਹਾਂ ਹਾਂਜੀ, ਗੁੱਤਾ ਵਾ। ਇਹ ਚ ਕਲਰ ਕਿੰਨਾ ਸੋਹਣਾ ਆਉਣ ਡਿਆ ਮੀਨਾ, ਇਹਦੇ ਵਿੱਚ ਕਲਰ ਵੇਖ ਕਿੰਨਾ ਸੋਹਣਾ ਆਉਣ ਡਿਆ।
ਆਹੋ, ਇਹ ਤੇ ਹਾਂ।
ਇੱਧਰ ਵੀ ਨਿਕਲਣ ਡਿਆ ਸੂਟ।
ਬਿਲਕੁਲ ਸਿੰਪਲ ਦੁਪੱਟਾ ਹੈ।
ਉਹ ਥੱਲੇ ਵਾਲੇ ਸੂਟ ਤੇ ਜ਼ਿਆਦਾ ਨਹੀਂ ਫਰਕ ਮੀਨਾ?
ਵਰਕ ਉਹਦੇ ਤੇ ਜ਼ਿਆਦਾ ਹੈ। ਹਾਂ, ਉਹਦੇ ਬੈਕ ਉਹਦੇ ਬੈਕ ਸਾਈਡ ਤੇ ਵੀ ਹੈ ਨਾ।
ਹੈਨਾ, ਉਹਦੇ ਤੇ ਵਰਕ ਜ਼ਿਆਦਾ। ਦੁਪੱਟੇ ਦੋਵਾਂ ਤੇ ਸੇਮ ਹੀ ਆ,
ਹਾਂ, ਦੁਪੱਟੇ
ਦੁਪੱਟੇ ਦੋ ਨਾ ਸਿੰਪਲ ਹੀ ਹੋਣੇ ਆ, ਜਿਹੜਾ ਮਰਜ਼ੀ ਸੂਟ ਹੈਵੀ ਕਰਾ ਲਓ।
ਪਰ ਉਹਦੇ ਤੇ ਵਰਕ ਜ਼ਿਆਦਾ ਜਿਹੜਾ ਨੀਚੇ ਵਾਲੇ ਦੇ।
ਉਹਦੀ ਰੇਂਜ ਵੀ ਫਿਰ ਵੱਧ
ਕਿਹਦੇ?
ਉਹਦੀ ਕੀ ਪ੍ਰਾਈਸ ਹੈ ਉਹਦਾ? ਇਹ ਨਹੀਂ,
ਉਹ ਨੀਚੇ ਵਾਲੇ ਪ੍ਰਾ- ਉਹਦਾ ਕੀ ਪ੍ਰਾਈਸ ਆ
ਇਹ ਵਾਲੇ ਦਾ?
ਇਹਦੀ ਇਹਦੀ ਸਾਢੇ ਬੱਤੀ ਸੌ।
ਤੇ ਇਹਦਾ?
ਉਹ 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 ਮਹਿੰਗਾ,
ਇਹ ਮਹਿੰਗਾ।
ਆਹ ਮਹਿੰਗਾ।
ਇਹਦੇ ਨਾਲੋਂ?
ਹਾਂ,
ਇਹਦੀ ਸਾਢੇ ਬੱਤੀ ਸੌ ਤੇ
ਇਹਦੀ ਆਹ ਵੇਖੋ ਨਾ, ਧਾਗੇ ਦੀ ਕਢਾਈ ਆਈ ਦੀ ਆ, ਇਹ ਸਾਰਾ ਹੈਂਡ ਵਰਕ ਦੇ ਵਿੱਚ ਹੈਗਾ।
ਹੂੰ ਹੂੰ
ਹਾਂ, ਹੈਂਡ ਵਰਕ।
ਅਮਾ ਹੋਰ।
ਵਾਰੀ ਆ ਗਈ ਆ ਕਾਲੇ ਸੂਟ ਦੀ। ਬੱਲੇ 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 ਬੱਲੇ।
ਤੇ ਵਰਕ ਨਹੀਂ ਹੈਗਾ ਇੰਨਾ, ਹਨਾ?
ਬਹੁਤ ਸੋਹਣਾ ਸੂਟ ਹੈ, ਸਿੰਪਲ ਦਾ ਸਿੰਪਲ।
ਕਹਿੰਦੀ ਇਹਦੇ ਤੇ ਇੰਨਾ ਵਰਕ ਨਹੀਂ ਹੈਗਾ।
ਅੱਛਾ,
ਹੁਣ ਵਰਕ ਵਾਲੇ ਵਿਖਾਈਏ।
ਬਸ ਕਹਿੰਦੇ ਵੀ ਬਿਲਕੁਲ ਸਿੰਪਲ ਸੂਟ ਹੋ ਜੇ, ਥੋੜਾ ਥੋੜਾ ਵਰਕ ਹੋਵੇ।
ਹੂੰ ਨਹੀਂ, ਸੂਟਾਂ ਦੇ ਲੱਗੇ ਨੇ ਢੇਰ, ਪਰ ਸਾਡੀ ਮੈਡਮ ਨੂੰ ਕੋਈ ਸੂਟ ਹੀ ਨਹੀਂ ਪਸੰਦ ਆਉਣ ਡਿਆ।
ਨਹੀਂ, ਇੰਨਾ ਵੀ ਨਹੀਂ ਨਾ, ਸਿੰਪਲ ਹੋ ਜੇ, ਬਿਲਕੁਲ ਹੀ ਸਿੰਪਲ ਹੋ ਜੇ।
ਵਿਚਾਰੇ ਵੀਰੇ ਹੁਣੀ ਵੀ ਕਮਲੇ ਕਰ ਛੜੇ ਆ।
ਸਾਢੇ ਅਠਾਰਾਂ ਸੌ ਦਾ ਸੂਟ ਹੈਗਾ ਜੀ।
ਲਓ ਜੀ, ਇੱਕ ਹੋਰ ਆਇਆ ਜੀ।
ਸੂਟ ਬਾਹਾਂ ਤੇ ਵੀ ਕਢਾਈ ਹੈਗੀ ਆ, ਸਲਵਾਰ ਦੇ ਪੌਂਚਿਆਂ ਤੇ ਵੀ ਉਵੇਂ ਹੈਗੀ ਆ। ਕੀ ਆ?
ਇਹਦੀ ਪਹੁੰਚੇ ਹੈਗੀ।
ਧਾਗਾ ਲੱਗਾ ਭੈਣ ਜੀ।
ਉਹ ਧਾਗਾ ਲੱਗਾ ਹੈ।
ਧਾਗਾ ਨਹੀਂ, ਦਾਗ ਪਿਆ ਹੈ।
ਆਹ ਨਹੀਂ ਪਿਆ।
ਦਾਗ ਪਿਆ ਜੋ, ਧਾਗਾ ਨਹੀਂ ਲੱਗਾ।
ਕਰਤੇ ਹਾਲਾਤ ਤੇ
ਦੇਖੋ ਹਾਂ, ਦਾਗ ਪਿਆ ਹੈ।
ਮਸਾਂ ਹੀ ਕੁੜੀ ਨੂੰ ਸੂਟ ਪਸੰਦ ਆਉਣ ਲੱਗਾ ਸੀ ਤੇ ਤੁਸੀਂ ਦਾਗ ਲਾਤਾ।
ਇਹਦਾ ਕੱਪੜਾ ਕਿਸ ਤਰ੍ਹਾਂ ਦਾ ਹੈ? ਇਹਦਾ ਕੱਪੜਾ ਨਹੀਂ ਸੂਟ
ਓਏ, ਉਹਨੇ ਦਾ ਕੱਪੜਾ ਨਿੰਦਿਆ ਗਿਆ ਏ।
ਸਲਵਾਰ ਨਹੀਂ।
ਇੱਕ ਇੱਧਰ ਵਿਖਾਇਆ ਜਾ ਰਿਹਾ ਇਹਦੇ ਨਾਲ ਦਾ। ਹਾਲਾਤ ਤੇ ਸਾਰੇ ਇੱਥੇ।
ਜਾਂ ਤੇ ਰੇਟ ਘਟਾ ਲਓ ਜਾਂ ਫਿਰ ਕੱਪੜਾ ਵਧੀਆ ਲੈ ਲਓ, ਇੱਕ ਚੀਜ਼ ਹੋਣੀ ਹਨਾ।
ਇੱਕ ਹੋਰ ਇੱਧਰ ਖੁੱਲਣ ਲੱਗਾ।
ਹੁਣ ਮੰਨ ਲਓ ਇਹ ਉਹਨਾਂ ਦਾ ਵੀ
ਮੈਂ ਅੱਗੇ ਵੀ ਸੂਟ ਦਾ ਰੇਂਜ, ਇੰਨੀ ਰੇਂਜ ਵਾਲੇ ਖਰੇ ਮੈਨੂੰ ਬੜੇ ਪਸੰਦ ਆਉਂਦੇ ਰਹੇ ਆ, ਪਰ
ਪਰ ਹੁਣ ਤੁਸੀਂ ਤੇ ਭੈਣ ਜੀ, ਹੁਣ ਤੁਸੀਂ ਦੇਖਣਾ ਹੁਣ ਮੈਂ ਤੁਹਾਨੂੰ ਗਾਹਕ ਵੀ
ਓਕੇ, ਸਮਝਾਤਾ ਵੀਰ ਹੋਣਾ ਨੇ ਤੈਨੂੰ ਪਹਿਲਾਂ ਹੀ।
ਮੈਂ ਕਿਹਾ ਕਿ ਜਲਦੀ ਦਿਖਾ ਦੂੰਗਾ।
ਇਹਦੇ ਨਾਲ ਦਾ ਹੋਰ ਸੂਟ ਦਿਖਾ ਦੇਣਾ ਤੁਹਾਨੂੰ।
ਨਹੀਂ, ਇਹੋ ਜਿਹੇ ਕਲਰ ਨਹੀਂ।
ਅੱਜ ਕੀ ਹੋ ਗਿਆ ਭੈਣ ਜੀ?
ਆਹ ਜੇ ਸੂਟ ਉਹਦੇ ਨਾਲ।
ਇਹਦੇ ਨਾਲ ਦਾ ਤੇ ਕਢਾਇਆ
ਹੀਰੋ
ਨਹੀਂ, ਫਿਰ ਗੱਲ ਬਣਦੀ। ਹੋਰ ਕੋਈ ਵੇਲਾ ਕਿੰਨੇ ਦੇ ਦੋ ਅਜੇ ਕਢਾਤੇ ਜੀ, ਹੋਰ ਵੇਲਾ
ਹੈਲੋ।
ਆ ਕੀਤਾ ਤੁਸੀਂ ਪਸੰਦ ਹੁਣ? ਚਲੋ ਤੁਹਾਨੂੰ ਆ ਗਿਆ, ਇੱਧਰ ਨਹੀਂ ਆਉਣ ਡਿਆ ਜੇ। ਇੱਧਰ ਔਖਾ ਕੰਮ। ਇੱਧਰ ਇੱਧਰ ਨਹੀਂ ਆਉਣ ਡਿਆ ਮੈਂ ਪਸੰਦ। ਉਹ ਹੀ ਮੀਨਾ, ਉਹ ਸੂਟ ਜਿਹੜਾ ਮੈਂ ਛੱਡ ਕੇ ਗਈ ਸੀ, ਉਹ ਵਾਲਾ ਲੈ ਕੇ ਤੇ ਫਿਰ ਵਾਪਸੀ। ਸਰਦਾਰੀ ਕਲਰ ਕਹਿੰਦੇ ਹੀ ਉਹਨੂੰ।
ਉਹਦੇ ਨਾਲ ਦਾ ਸੂਟ ਉਹ
ਕਿਲੋ ਪਾਹੀ ਲੋ ਨਹੀਂ ਆਦੀ ਮੈਂ
ਕਿਹੜਾ ਕਲਰ ਇਹੀ ਚਾਹੀਦਾ ਜੇ ਲਓ।
ਇਹ ਇਹ ਲੈ ਲੈ ਨੋ ਆਬਾਲ ਤਾਲੋ ਆ
ਸਲਵਾਰ ਕਿਹੜੀ ਹੈ? ਉਹ ਵਾਲੀ ਨੇ।
ਤੁਹਾਡਾ ਆਪਣਾ ਸੂਟ ਜਾਂ ਦੇਣਾ ਕਿਸੇ ਨੂੰ?
ਸੂਟ ਹੀ ਸੂਟ।
ਗਿਟਾਰ ਗਿਟਾਰ
ਆ ਨਿਕਲੇਗਾ
ਉਹ ਇੱਕ ਸੂਟ ਆਪਾਂ ਸਾਈਡ ਤੇ ਕਢਾਇਆ ਵਾ, ਉਹ ਮੀਨਾ ਨੂੰ ਪਸੰਦ ਆਇਆ। ਹੁਣ ਅੱਗੇ ਦਾ ਪਤਾ ਨਹੀਂ ਉਹ ਵੀ ਕੀ ਬਣਦਾ ਉਹਦਾ ਅਜੇ।
ਸੂਟ ਇਹ ਬੜਾ ਮੁਸ਼ਕਲ ਜੇ।
ਹੂੰ ਹਾਂ ਵੇਖ ਨੀ ਗਾ।
ਹੂੰ ਇਹ ਨਹੀਂ ਆ।
ਜ਼ਿਆਦਾ ਹੀ ਨੀਚੇ ਚੱਲ ਲੈ ਜੇ ਮੈਨੂੰ ਸੂਟ ਪਸੰਦ ਆਇਆ ਮੈਂ
ਪਾਣੀ ਪਾ ਤੂੰ
ਇਹਨਾਂ ਦੀ ਰੇਂਜ ਵੱਧ ਹੋਣੀ ਆ ਨਾ ਸੂਟਾਂ ਦੀ।
ਤਾਂ।
ਕਿੰਨਾ ਦੇ ਦੇ ਉਹ ਅਹ, ਇਹ ਤਿੰਨ ਤੋਂ ਪਲੱਸ ਆ,
ਕਲਰ ਦੇਖ ਲਓ ਹੋਰ। ਆ ਲਓ, ਇਹਦੇ ਨਾਲ ਦਾ ਹੈਗਾ ਜੇ ਆ।
ਚਾਰ ਹਜ਼ਾਰ ਤੱਕ ਆ ਉਹ ਸੂਟ ਆ ਵਾਲੇ ਜਿਹੜੇ। ਕਢਾਈ ਵੇਲਾ ਇਹਨਾਂ ਦੇ ਹੈ ਨਹੀਂ ਪਰ ਹੈ ਸੂਟ ਚਾਰ ਚਾਰ ਹਜ਼ਾਰ ਦੇ ਹੀ ਉਹ।
ਸੂਟ ਸਾਰੀ ਸੇਮ ਇਹਦੇ ਨਾਲ ਦਾ।
ਲੋਕ ਸਿੰਪਲ ਸਲਵਾਰ ਵੀ
ਮਿਲ ਗਿਆ।
ਹੂੰ, ਸਿੰਪਲ ਜਿਹਾ ਸੂਟ ਹੋਵੇ ਨਾ।
ਇਹੀ ਸੂਟ ਇਹਦੇ ਨਾਲ ਦਾ।
ਸੂਟ ਇੱਕ ਤੇ ਕਢਵਾਇਆ ਬਾਹਰ, ਜੇ ਇੱਕ ਹੋਰ ਲੈਣਾ ਵਾ, ਪਸੰਦ ਨਹੀਂ ਅਜੇ ਆਉਣ ਡਿਆ ਮੈਡਮ ਨੂੰ। ਮਨ ਮਨ ਕਿੱਥੇ ਰੁਕ ਜਾ ਪੁੱਤ। ਆਹ ਵੇਖੋ, ਇੱਧਰ ਲਹਿੰਗੇ ਵੀ ਲੱਗੇ ਆ। ਜੇ ਕਿਸੇ ਨੇ ਲੈਣਾ ਵਾ ਤੇ ਰਮਦਾਸ ਜਨਕ ਦੀ ਦੁਕਾਨ ਤੇ ਆ ਸਕਦੇ ਜੇ। ਸਾਨੂੰ ਤੇ ਪਸੰਦ ਨਹੀਂ ਆਉਂਦੇ ਅਜੇ, ਪਰ ਆਪਾਂ ਕੱਪੜੇ ਇੱਥੋਂ ਹੀ ਲੈਂਦੇ ਆ।
ਹਾਂਜੀ,
ਅੱਠ ਨੌ ਸਾਲ ਹੋ ਗਏ ਇੱਥੋਂ ਕੱਪੜੇ ਲੈਂਦਿਆਂ ਮੈਨੂੰ ਵੀ। ਆਪਾਂ ਸਾਰੇ ਇੱਥੋਂ ਹੀ ਲੈਂਦੇ ਆ ਵਿਆਹ ਵਾਸਤੇ ਵਰੀਆਂ।
ਸੂਟ ਦਾ ਨੀਚੇ ਹੈ।
ਹੂੰ, ਕਿੱਥੇ ਚੱਲ ਗਿਆ ਵੀਰ ਜਿਹੜਾ ਤੈਨੂੰ ਕੱਪੜੇ ਦੇਣ ਡਿਆ ਸੀ?
ਇਹਦੀ
ਲੱਗ ਗਈ ਆ ਪਿਆਸ ਤੇ ਡਿਆ ਪਿਆ ਪਾਣੀ ਪਾਉਣ ਆਪੇ। ਪਾ ਲਓ, ਪਾ ਲਓ, ਨੱਪੋ ਨਾ ਜ਼ੋਰ ਦੀ ਇੱਦਾਂ।
ਇਹ ਵੀ ਐਸੀ ਲਿਆਂਦੀ ਉਹ ਤੇ ਹੈ, ਉਹ ਬਣਾ ਲਓ। ਹਾਂਜੀ ਭੈਣ ਜੀ, ਉਹ ਉਹ ਚੁੰਨੀ ਦਾ ਆ ਢਾਈ ਢਾਈ ਮੀਟਰ ਹੈਗਾ, ਤੁਹਾਨੂੰ ਲੈਸ
ਨਹੀਂ ਨਹੀਂ, ਨੱਪੋ ਇੱਦਾਂ।
ਨਹੀਂ ਤੂੰ ਤੇ ਲੱਗਦਾ
ਕਰਦਾ ਮੈਂ।
ਚੱਲ ਮੈਂ ਨੱਪ, ਚੱਲ ਫੜ ਇੱਧਰ ਨੂੰ ਹਨਾ।
ਚੁੱਕ
ਅਰੇ ਹੈ ਵੀ ਨਿੱਕੀ ਰਹੇਗੀ, ਦੋਵਾਂ ਪਾਸੇ ਚੁੰਨੀ ਰੱਖ ਲਓ ਨਾ।
ਕਾਕਾ ਥੋੜਾ ਸਿਆਣਾ ਜਿਹਦੇ ਆਪਾਂ ਖਾਣਾ ਉਹ ਤਾਂ ਲੋਹੜੀ ਤੇ ਚੱਲੇ ਥੋੜਾ ਸ਼ੋਅ ਵਾਸਤੇ।
ਨਹੀਂ ਨਹੀਂ, ਸਵਾ ਸਵਾ ਮੀਟਰ ਦੀ ਨਾ ਦੋਵਾਂ ਪਾਸੇ ਬਣਾ ਲਿਓ ਨਾ, ਇੱਧਰ ਵੀ ਚੁੰਨੀ ਤੇ ਇੱਧਰ ਵੀ ਚੁੰਨੀ। ਉਹ ਪਾ- ਪਾਣੀ ਚਾਹੀਦਾ ਇੱਕ ਜਣਾ ਢਾਈ ਦਾ ਮੁੱਲ ਲਾ ਦੇਣਾ ਨਾ ਮੈਂ ਜਮਾ ਵੀਡੀਓ
ਲਓ ਜੀ, ਮੈਡਮ ਆ ਗਏ ਅੱਡੇ ਸੂਟ ਇੱਕੋ ਹੀ ਲੈ ਕੇ। ਲਾਈਨਿੰਗ ਕਢਾਉਣੀ ਨਾਲ।
ਡੇਢ ਮੀਟਰ ਕੀ ਇੰਨੇ ਦਾ ਆਉਣਾ ਜਿੰਨਾ ਸਾਰਾ ਕੱਪੜਾ ਦੇ ਗਿਆ।
ਲਾਈਨਿੰਗ ਦੇ
ਫਾਇ ਦੇ ਦੂ
ਇਹਦਾ ਕੀ ਪ੍ਰਾਈਸ ਹੈ?
ਬਾਈ ਸੌ।
ਫਾਇ ਕਿੱਥੇ ਆ?
ਕੀ ਲੈਣਾ ਹੈ?
ਫਾਇ
ਪੈਸੇ? ਪੈਸੇ ਕੀ ਕਰਨੇ?
ਉਹਨੂੰ ਦੇਣੇ ਆ।
ਉਹ ਮੇਰੇ ਕੋਲ ਥੋੜੀ ਆ, ਉਹ ਮੇਰੇ ਕੋਲ ਨਹੀਂ ਹੈਗੇ।
ਹਾਂ ਹਾਂ ਲੋਲੀ
ਭੂਈ ਨੇ ਦੇਣੇ ਆ, ਭੂਈ ਨੇ ਦੇਣੇ।
ਹਾਂ, ਵੀ ਗੱਲ ਸਮਝੋ ਨਾ, ਮੈਂ ਜਿਹੜੀ ਚੀਜ਼ ਤੁਹਾਨੂੰ ਲੈਸ ਕੀਤੀ ਹੈ ਨਾ।
ਆਏ ਭੂਈ।
ਮੈਚਿੰਗ ਕਰਿਓ, ਪਿਛਲੀ ਵਾਰੀ ਮੈਂ ਖੜਿਆ ਮੈਚਿੰਗ ਨਹੀਂ ਹੋਈ ਹੈ।
ਨਹੀਂ, ਮੈਚਿੰਗ ਕਰਕੇ ਫੇਰ ਹੀ ਦਵਾਂਗਾ।
ਆਹੋ, ਨਹੀਂ, ਪਿਛਲੀ ਵਾਰੀ ਖੜੀ ਤੁਸੀਂ ਲਾ ਕੇ ਨਾ ਮੈਚਿੰਗ ਹੀ ਨਹੀਂ ਹੋਈ।
ਲਓ ਜੀ,
ਜਾ ਕੇ ਫਿਰ ਹੁਣ ਚੇਂਜ ਕਰਾਉਣੀ ਪਈ।
ਕਈ ਰੰਗ ਨਾ ਜ਼ਿਆਦਾ ਫਿੱਕੇ ਹੁੰਦੇ ਆ।
ਪੈਸੇ ਕੀ ਕਰਨੇ ਤੂੰ?
ਸੂਟ ਨੂੰ ਮੈਂ ਦੇਣੇ ਕਹਿੰਦਾ ਅੰਕਲ ਨੂੰ।
ਠੀਕ ਹੈ, ਤੂੰ ਦੇ ਦੇ। ਸੂਟ ਹੀ ਨੀ ਮਾੜਾ ਲੱਗਣ ਦੀ, ਕੀ ਗੱਲ ਹੈ, ਕਿਤਨਾ ਦੀ ਕੱਢਾਂ।
ਪਤਾ ਨਹੀਂ ਕੀ ਸੀ। ਨਹੀਂ ਆ ਮੋਟੇ ਆ। ਨਹੀਂ ਪਤਲੇ ਹੀ ਉਹ। ਦਿੰਦੀ ਪਈ ਦਿੰਦੀ
ਇੱਕ ਉਹ ਬੜਾ ਹੀ ਚੱਲਣ ਡਿਆ ਮੈਨੂੰ ਕੋਈ।
ਆਉਂਦੇ ਫਿਰਦੇ ਆਪਾਂ ਫੇਰ।
ਤੁਸੀਂ ਲੈ ਲਿਆ? ਕਿਹੜਾ ਲਿਆ?
ਲਓ ਜੀ, ਹੁਣ ਆ ਗਏ ਆ ਦੂਜੀ ਦੁਕਾਨ ਤੇ ਕੱਪੜੇ ਵਾਲੀ ਤੇ। ਉੱਥੋਂ ਆਇਆ ਨਹੀਂ ਮੇਰੀ ਨਨਾਣ ਨੂੰ ਸੂਟ ਪਸੰਦ ਤੇ ਹੁਣ ਆ ਗਏ ਆ ਦੂਜੀ ਤੇ। ਹੁਣ ਵੇਖੋ ਇੱਥੇ ਕੀ ਬਣਦਾ। ਚਲੋ ਆ ਜਾਓ
ਮੰਮਾ।
ਤੇ ਮਿਲਦੇ ਆ ਜੀ ਅੱਗੇ ਜਾ ਕੇ ਹੁਣ। ਲਓ ਜੀ, ਦੂਜੀ ਦੁਕਾਨ ਤੇ ਆ ਗਏ ਹੁਣ ਵੇਖੋ ਇੱਥੇ ਕੀ ਬਣਦਾ।
ਵਿੱਕੀ ਕੀ?
ਨਹੀਂ, ਦੂਜੀ ਦੁਕਾਨ ਤੇ, ਦੂਜੀ ਤੇ ਕਿਹਾ ਏ।
ਮਮਾ, ਹੋਰ ਸੂਟ ਲੈਣੇ ਆ।
ਆਹ ਕੱਢੇ ਸੂਟ। ਹਾਂਜੀ, ਹੋਰ ਲੈਣੇ ਆ। ਭੂਈ ਨੇ ਭੂਈ ਨੇ ਲੈਣੇ ਆ ਪੁੱਤ।
ਕੋ ਕੋ ਹੋ ਸੂਟ।
ਉਹਨਾਂ ਨੇ ਵਿਆਹ ਜਾਣਾ ਏ।
ਕੋ
ਕੋ ਸਾਨੂੰ ਨਹੀਂ ਸੱਦਿਆ।
ਕੋ ਦਾ ਨਾਮ
ਪਕੌੜੇ ਖਾਣ,
ਪਕੌੜੇ ਖਾਣੇ।
ਪਕੌੜੇ ਖਾਣ ਜਾਣਾ ਸੀ।
ਆ ਦੇਖ, ਪੋਲੇ ਲੱਖੇ ਇੱਥੇ। ਮਮਾ, ਪੋਲੇ ਆ ਕੱਲੇ।
ਹੂੰ।
ਇਹ ਨਹੀਂ ਹੁੰਦੇ ਆ ਪੋਲੇ ਨਕਲੀ। ਮੰਮਾ, ਮੈਂ ਮੈਂ
ਨਹੀਂ ਫਸਿਆ, ਨਹੀਂ ਫਸਿਆ। ਕਲਰ।
ਮੰਮਾ, ਮੰਮਾ,
ਹਾਂਜੀ, ਤੇ ਚੀਜ਼ੀ ਲੈਣੀ ਆ। ਆ ਵੀ ਮਨਕੀਰਤ ਕੋ ਸਿੱਕਾ ਵੀਹ ਰੁਪਏ ਦਾ।
ਮੰਮਾ, ਮੈਂ ਤੂੰ ਫਲ ਨੂੰ ਆਤੀ ਮੈਂ।
ਕਾਤੀ ਡਰੈਸ ਗੰਦੀ।
ਹਾਂ ਹਾਂ, ਇਹ ਆਗ ਦੇ ਸਗੰਦੀ, ਇਹ ਆਗ ਦੇ ਸਗੰਦੀ।
ਇਹ ਕੀ ਆ? ਕੰਟਰਾਸਟ।
ਹਾਂਜੀ।
ਤੂੰ ਤੂੰ ਤੂੰ
ਹਾਂ, ਦੁਪੱਟਾ ਦੂਜਾ ਵਾ, ਸੂਟ ਤੇ ਔਰੇਂਜ ਆ ਨਾ। ਸੂਟ ਆ ਗਿਆ ਪਸੰਦ, ਹੁਣ ਕਰਨ ਡਿਆ ਬਿਲਿੰਗ। ਹੁਣ ਮਿਲਦੇ ਆ ਅੱਗੇ ਜਾ ਕੇ। ਤੇ ਉਹ ਉੱਥੇ ਦੁਕਾਨ ਤੇ ਜਾਣੇ ਉਹਨਾਂ ਨੂੰ ਪਤਾ। ਮਨਕੀਰਤ ਵੜ ਗਿਆ ਆਪਣੀ ਫੇਵਰੇਟ ਦੁਕਾਨ ਤੇ, ਉਹ ਅੰਦਰ ਹੀ ਚਲ ਗਿਆ ਸੀ।
ਨਹੀਂ ਪਾਉਂਦੇ ਹੋ, ਨਹੀਂ ਪਾਉਂਦੇ ਹੋ।
ਹਾਂਜੀ, ਕੀ ਲੈਣਾ ਕੀ ਤੂੰ ਹੁਣ?
ਮੈਂ ਨਾ ਵਾਪਸ
ਬਾਬਾ ਜੀ ਬੋਲਣ ਡੈ ਪਏ ਸਮਾਧੀ। ਲਓ ਜੀ, ਆ ਗਏ ਆਪਾਂ ਵਾਪਸੀ।
ਕੱਲੇ
ਨਾ ਮਨਕੀਰਤ ਡਿਆ ਖਾਨ ਜੀ ਜੀ ਕੀ ਬਾਬਾ ਜੀ ਬੋਲਣ ਡੈ ਪਏ ਆ ਨਾ, ਪਾਠ ਕਰਨ ਡੈ ਪਏ ਪੁੱਤ।
ਕੱਲੇ ਪਾਉਂਦੇ ਕੱਲੇ। ਮੈਨੂੰ ਮੈਂ ਨਹੀਂ ਪਾਉਂਦੇ ਆ।
ਤੂੰ ਵੀ ਬੋਲਨੀ।
ਬੋਲਦੇ ਆ ਵਾ।
ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਘਰ ਜਾ ਕੇ। ਇਹ ਇਹ ਕੀ ਹੋਣ ਡਿਆ ਏ? ਇਹ ਕੀ ਹੋਣ ਡਿਆ ਫੁੱਲਬਾਜ?
क्या कर रहे हो?
ਵੀਡੀਓ ਬਣਾ ਰਹੀ ਹੂੰ।
अच्छा।
ਇਹ
ਗੁਲਾਬੀ ਕਲਰ ਹੀ ਤੇ ਇੱਕ ਗੁਲਾਨਾਰੀ ਕਲਰ, ਇੱਕ ਗੁਲਾਬੀ, ਇੱਕ ਉਹ ਥੋੜਾ ਜ਼ਿਆਦਾ ਗੁਲਾਬੀ ਸੀ।
ਹਾਂ, ਉਹ ਡਰ ਗਈ ਥੋੜਾ ਜਿਹਾ।
ਨਹੀਂ, ਗੁਲਾਨਾਰੀ ਹੀ ਹੈ ਨਾ ਕਲਰ ਸਭ ਦੋਵੇਂ।
ਭਜਾ ਤੇ ਅੰਦਰ ਉਹਨੇ।